ਸਤਿ ਸ੍ਰੀ ਅਕਾਲ ਜੀ, ਮੈਂ ਬੈਠਾ ਵਾਂ ਸੀਨ 'ਚ ਇਧਰਲੇ ਪਾਸੇ ਤੇ ਭਾਬੀ ਦਾ ਸੀਨ ਵਾ। ਮੈਨੂੰ ਲੱਗਾ ਕਿ ਸ਼ਾਇਦ ਤੇਗ ਆ ਜਾਣ ਥੋੜੇ ਜ਼ਿਆਦਾ ਤੇ ਤਾਂ ਕਰਕੇ ਮੈਂ ਰਿਕਾਰਡ ਕਰ ਲੈਣਾ। ਚਲੋ ਭਾਬੀ ਜੀ।
three two one.
ਨਹੀਂ, ਕਾਹਦੀ ਸਹੁੰ ਖਾਣ? ਮੇਰਾ ਮੁੰਡਾ ਵਾਧੂ ਆਇਆ ਵਾ, ਗੱਲ ਤੁਹਾਡੀ ਆਪਸ ਵਿੱਚ ਵਾ। ਨਿਆਣਿਆਂ ਦਾ ਕੀ ਕਸੂਰ ਵਾ?
ਨਹੀਂ ਤੇ ਜਦੋਂ ਕਿਸੇ ਜਦੋਂ ਸੰਦੀਪ ਕਿਸੇ ਤੁਲ ਤੇ ਆਉਂਦਾ ਹੀ ਨਹੀਂ ਗਾਏ ਤੇ ਫਿਰ ਸਹੁੰ ਹੀ ਹੋਣੀ ਆ, ਹੋਰ ਕੀ ਕਰਨਾ ਵਾ?
ਜਦੋਂ ਭਾਜੀ ਉਹਨਾਂ ਨੇ ਕੋਈ ਕੰਮ ਕੀਤਾ ਨਹੀਂ ਤੇ ਫਿਰ ਕਿੱਦਾਂ ਸਹੁੰ ਖਾ ਲੈਣਾ?
ਇਹ ਗੱਲ ਦਾ ਆਪੇ ਹੀ ਪਤਾ ਲੱਗ ਜਾਣਾ, ਤੁਸੀਂ ਫਿਕਰ ਨਾ ਕਰੋ। ਜਦੋਂ ਇਹਨੂੰ ਅਸੀਂ ਖੜਿਆ ਨਾ ਸ਼ਾਹ ਕੋ, ਇਹਨੇ ਸਾਰੀ ਗੱਲ ਆਪੇ ਦੱਸਣੀ, ਵੇਖਿਓ ਸਹੀ।
ਉਹ ਡੈਡੀ ਲੈ ਜਾਓ ਜਿੱਥੇ ਮਰਜ਼ੀ ਕਰਨਾ ਤੁਸੀਂ, ਮੈਨੂੰ ਨਹੀਂ ਪਰਵਾਹ ਹੈਗੀ ਕੋਈ।
ਲੈ ਜਾਈਏ ਫਿਰ।
ਕੋਈ ਗੱਲ ਨਹੀਂ, ਜਿੱਥੇ ਜਾਣਾ ਜਾਓ।
ਚਲੋ ਫਿਰ ਡੈਡੀ ਉੱਠੋ, ਇਹ ਵੀ ਗੱਲ ਦਾ ਨਿਬੇੜਾ ਕਰੋ।
ਮੇਰੀ ਗੱਲ, ਉੱਥੇ ਤੈਨੂੰ ਵੇਖ ਲਾ, ਝੂਠੀ ਸਹੁੰ ਨਾ ਖਾਈ, ਸੱਚ ਬੋਲਦੇ ਹੁਣ ਵੀ।
ਨਾ ਉਹਨੂੰ ਕੀ ਲੋੜ ਆ ਸਹੁੰ ਖਾਣ ਦੀ?
ਮੈਂ ਝੂਠੀ ਸਹੁੰ ਕੋ ਖਾਣੀ ਹੈ?
ਕਿਹੜੀ ਗੱਲੋਂ ਸਹੁੰ ਖਾਣੀ?
ਕੀ ਖਾਂਦੀ?
ਸਹੁੰ ਖਾਣ ਦੀ ਸਹੁੰ ਹੀ ਕਿਹਾ ਸੀ।
ਨਹੀਂ ਭੈਣ ਜੀ, ਗਲਤ ਹੋ ਗਿਆ ਜੀ।
ਹੋ ਗਿਆ ਕਿ।
ਨਹੀਂ ਨਹੀਂ, ਫੋਨ ਤੇ ਉਹ ਤੇ ਕੋਈ ਨਹੀਂ, ਮੈਂ ਕਰ ਲੂੰਗਾ।
ਆਹ ਨਾ ਗਲਾ ਜਿਹਾ ਵੀ ਬੈਠਾ ਵਾ।
ਠੀਕ ਆ।
ਉੱਥੇ ਤੈਨੂੰ ਵੇਖ ਲਾ, ਝੂਠੀ ਸਹੁੰ ਨਾ ਖਾਈ, ਸੱਚ ਬੋਲਦੇ ਹੁਣ ਵੀ।
ਸਹੁੰ ਨਹੀਂ ਭੈਣ ਜੀ, ਸਹੀ ਨਿਕਲਿਆ ਮੂੰਹ 'ਚ। ਨਹੀਂ, ਸਹੀ ਠੀਕ ਹੀ ਆ। ਉਹਨੇ ਕਿ ਲੋੜ ਹੀ ਸਹੁੰ ਖਾਣ ਦੀ।
ਹਾਂ
ਤੇ ਇੱਥੋਂ ਮੁੜ ਕੇ ਇਹ ਗੱਲ ਅਸੀਂ ਚੱਲ ਜਾਣਾ ਤਿੰਨਾਂ ਨੇ, ਅਸੀਂ ਉੱਠ ਕੇ ਚੱਲ ਜਾਣਾ ਵਾ।
ਹਾਂ ਹੂੰ।
ਤੇ ਮੁੜ ਕੇ ਕੀ ਹੋਣਾ ਵਾ ਵੀ ਇਹਨਾਂ ਨੇ ਦੋਵਾਂ ਨੇ ਹੋਏ ਨਾ ਜੋਤ ਦੇ ਦੁਆਲੇ ਵੀ ਬੰਦਾ ਤੇਰਾ ਬੜਾ ਵੱਧ ਵਾ, ਨਹੀਂ ਸਹੁੰਆਂ ਖਵਾਉਂਦਾ ਫਿਰਦਾ ਵਾ, ਆਪਣੇ ਮੁੰਡੇ ਤੁਸੀਂ ਸਹੁੰ ਖਾਓ ਹਾਂ।
ਅੱਛਾ। ਹਾਂ, ਤੁਸੀਂ ਖਾਂਦੇ ਜੀ?
ਤੇ ਉਹਨਾਂ ਨੇ ਕਹਿਣਾ, ਜੋਤ ਨੇ ਇਹ ਗੱਲ ਕਹਿਣੀ ਆ ਵੀ ਕੋਈ ਗੱਲ ਨਹੀਂ, ਉਹ ਵੀ ਖਾ ਲੈਣਗੇ।
ਇਹਦਾ ਮੌਕਾ ਦੱਸੋ ਵੀ ਤੂੰ ਦੋਵਾਂ ਦੀਆਂ ਖਵਾਉਣੀ ਕਿ ਦੋਵੇਂ ਤੇਰੀਆਂ ਖਵਾਉਣੀਆਂ।
ਚਲੋ ਜੀ, ਹੁਣ ਇਹੋ ਗੱਲ ਹੀ ਹੋਣੀ ਆ ਵੀ ਭੈਣ ਜੀ ਨੇ ਕਹਿ ਦਿੱਤੀ ਵੀ ਉਹਨੂੰ ਕੀ ਲੋੜ ਆ ਸਹੁੰ ਖਾਣ ਦੀ।
ਚਲੋ ਜੀ।
ਮੈਂ ਕਿਹਾ ਵੀ ਜੇ ਨਹੀਂ ਨਾ ਸਹੁੰ ਖਾਣੀ ਤੇ ਚੱਲ ਫਿਰ ਸ਼ਾਹ ਦੇ ਮੱਥੇ ਲੱਗ ਜਾ ਕੇ ਉਹ ਉਹਨੂੰ ਪੁੱਛ ਲੈਂਦੇ ਆ।
ਨਹੀਂ ਦੁਬਾਰਾ ਫੇਰ ਕਰਨਾ।
ਤੂੰ ਕਹਿਣਾ ਪੁੱਤ ਚੱਲ।
ਇਹੋ ਗੱਲ ਹੀ ਕਹਿਣੀ ਆ ਆਪਾਂ ਹੀ ਆਪਾਂ ਹੀ ਕਹਿਣੀ ਆ, ਆਪਾਂ ਚੱਲ ਜਾਣਾ ਉੱਠ ਕੇ।
ਚਲੋ।
three one
ਦੱਸ ਹੁਣ ਬੰਦਾ ਕੀ ਕਰੇ, ਸਾਰੇ ਰੌਲਾ ਪੈ ਗਿਆ ਵਾ ਇੱਧਰ ਜੀ।
ਕੱਟ ਕੇ ਕਰਾਈ, ਕੱਟ ਕੇ ਦੁਬਾਰਾ ਕਰ।
two one
ਭਾਜੀ ਨੇ ਵਿਚਾਰੇ ਨੇ ਆਇਆ, ਮੈਂ ਕਿੱਥੋਂ ਕਰੀਏ ਸਟਾਰਟ?
two one
ਦੱਸ ਹੁਣ ਬੰਦਾ ਇੱਥੇ ਕੀ ਕਰੇ।
ਕੀ ਕਹਿਣਾ ਵਾ? ਜੋਬਨ ਤੇ ਆਪਣੀ ਜਗ੍ਹਾ ਤੇ ਸਹੀ ਸੀ, ਗਲਤ ਤੇ ਦਲਜੀਤ ਸੀ ਜਿਹਨੇ ਗਲਤੀ ਕੀਤੀ।
two one
ਪਾਪਾ ਜੀ, ਮੈਂ ਪੈਰ ਲੜ ਜਾਂਦੀ।
two one
ਗਲਤੀ ਤੇ ਇਹਦੀ ਇਹ ਹੋਈ ਜਿਹੜਾ ਇਹਦੇ ਪਿਓ ਨੇ ਇਹਨੂੰ ਵੇਖ ਲਿਆ ਉਧਰੋਂ ਨਿਕਲਦੇ ਨੂੰ।
ਮੈਂ ਤਾਂ ਤੁਹਾਨੂੰ ਦੱਸਿਆ ਸੀ ਨਾ, ਡੈਡੀ ਨੇ ਇੱਕ ਨਾ ਇੱਕ ਦਿਨ ਨਾ ਦੱਸ ਦੇਣਾ ਵਾ।
two one.
Mummy, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਡੈਡੀ ਨੇ ਇੱਕ ਨਾ ਇੱਕ ਦਿਨ ਦੱਸਣਾ ਵਾ।
ਚੱਲ ਪੁੱਤ, ਤੇ ਜਾ ਕੇ ਬੇਇੱਜ਼ਤੀ ਕਰਵਾਤੀ ਆ।
ਕੀ ਹੋ ਗਿਆ ਵਾ? ਉਹ ਵੀ ਲਾਲਚੀ ਹੀ ਪੂਰਾ।
ਉਹਨੇ ਪੈਸੇ ਚੁੱਕ ਲਏ ਹੋਣੇ ਆ। ਜਿਹਨੂੰ ਚੁੱਪ ਕਰਕੇ ਦਸ ਹਜ਼ਾਰ ਮਿਲ ਜੇ, ਉਹਨੂੰ ਕੀ ਚਾਹੀਦਾ ਵਾ?
ਨਹੀਂ ਨਹੀਂ, ਇੱਥੇ ਕੱਟ ਲੈ।
ਸਮਝਦੇ ਸੀ।
ਅਜੇ ਤੇ ਇੰਨਾ ਸ਼ੁਕਰ ਕਰ ਉੱਥੇ ਕੈਮਰੇ ਨਹੀਂ ਲੱਗੇ। ਜੇ ਕੈਮਰੇ ਲੱਗੇ ਹੁੰਦੇ ਨਾ, ਫਿਰ ਜ਼ਿਆਦਾ ਪਵਾੜਾ ਪੈਣਾ ਸੀ। ਹੁਣ ਤੇ ਮੁੱਕਰ ਗਿਆ ਵੀ ਮੈਂ ਕੰਮ ਨਹੀਂ ਕੀਆ ਕਰ।
ਨਹੀਂ ਕੇਅਰ।
ਹੋਣੀ ਸੁਣੀ ਜਾਣੀ ਹੁਣ।
ਚਲੋ ਕੋਈ ਨਹੀਂ।
ਮੈਂ ਤਾਂ ਸਗੋਂ ਇੰਨੀ ਗੱਲ ਵੀ ਕਹੀ, ਮੈਂ ਕਿਹਾ ਵੀ ਤੂੰ ਆਪ ਵੇਖ ਤੂੰ ਕਿੱਦਾਂ ਨੌਕਰੀ ਕਰਨ ਡਿਆ, ਤੇ ਮੈਂ ਕਿਹਾ ਤੂੰ ਮੇਰਾ ਕੰਮ ਬੰਦ ਕਰਨ ਤੇ ਤੁਲਿਆ।
Two one.
ਮੈਂ ਤਾਂ ਸਗੋਂ ਇੰਨੀ ਗੱਲ ਵੀ ਕਹੀ, ਮੈਂ ਕਿਹਾ ਵੀ ਤੂੰ ਆਪ ਵੇਖ ਆਪਣੇ ਵੱਲ, ਕੱਲ ਨੂੰ ਤੇਰਾ ਪਤਾ ਲੱਗੂਗਾ ਤੇ ਤੂੰ ਕਿੱਦਾਂ। ਮੈਂ ਮੈਂ ਤੇ ਫਿਰ ਇੰਨੀ ਗੱਲ ਵੀ ਕਹੀ, ਮੈਂ ਕਿਹਾ ਤੂੰ ਆਪਣੇ ਆਪ ਵੱਲ ਵੇਖ।
Two one. Two one.
ਆ ਨਿਕਲਦੀ।
ਨੌਕਰੀ ਕਰਨ ਡੇ ਜੇ, ਚੱਲ ਉਹ ਵੀ ਆਪਣਾ ਕੰਮ ਤੋਰਨ ਡਿਆ ਵਾ, ਤੇ ਇਦਾਂ ਨਾ ਕਰੋ।
ਡੈਡੀ ਜੀ ਇਕੱਠੇ ਰਹੇ ਨਾ, ਘਰ ਚੋਂ ਕਪੱਤ ਨਹੀਂ ਮੁੱਕਣਾ। ਕਦੀ ਸੰਦੀਪ ਨੇ ਜੋਤੀ ਜੋਤੀ ਨੂੰ ਜੋ- ਮੈਂ ਕਹਿਣ ਡਿਆ ਸੀ ਵੀ ਕਦੀ ਸੰਦੀਪ ਨਾਲ ਕਦੀ ਜੋਤੀ।
Two one.
Daddy ਤੁਸੀਂ ਇਕੱਠੇ ਰਹਿਣ ਦੀਆਂ ਗੱਲਾਂ ਕਰਦੇ ਹੋ, ਕਦੀ ਦੁਨੀਆ ਅੱਡ ਹੁੰਦੀ, ਮੈਂ ਇਕੱਲੇ ਨਹੀਂ ਹੋਣਾ ਵਾ।
ਮੈਂ ਇਹਨੂੰ ਸਮਝਾਉਣ ਪੈਣ ਡਿਆ ਵਾ।
ਠੀਕ ਆ।
ਤੇ ਤੁਸੀਂ ਨਾ ਹੁਣ ਚੁੱਪ ਕੀਤੇ ਰਹੋ, ਕਿਸੇ ਕੋ ਗੱਲ ਨਹੀਂ ਕਰਨੀ ਇਹ ਵਾਲੀ।
ਉਹ ਮੈਂ ਤਾਂ ਨਹੀਂ ਇਹ ਗੱਲ ਕਰਦਾ, ਤੁਸੀਂ ਵੀ ਨਾ ਹਿਸਾਬ ਨਾਲ ਕਰਿਓ ਕੰਮ।
ਅੱਗੇ ਆਹ ਗੱਲ ਕਰਕੇ ਤੁਸੀਂ ਨਾ।
ਹਿਸਾਬ ਗਲਤ ਹੋ ਗਿਆ ਤੇਰਾ ਇੱਥੇ।
Two one.
ਤੁਸੀਂ ਵੀ ਨਾ ਕਿਸੇ ਤਰੀਕੇ ਨਾਲ ਕੰਮ ਕਰਿਓ। ਹੁਣ ਮੈਂ ਤਾਂ ਫਸ ਗਿਆ ਸੀ, ਚਲੋ ਬੰਦਾ ਬੰਦਾ ਖਰਾਬ ਨਿਕਲਿਆ, ਚੱਲ ਕਰੀ।
ਬੰਦਾ ਬੰਦੇ ਦਾ ਦਾਰੂ।
ਨਹੀਂ ਚਲੋ।
Two one.
Sandeep ਨਾ।
ਚਲੋ ਕੋਈ ਗੱਲ ਨਹੀਂ, ਮੈਂ ਵੇਖਾਂ ਕੰਮ।
ਸਤਿ ਸ੍ਰੀ ਅਕਾਲ ਜੀ। ਮੈਂ ਬੈਠਾ ਵਾਂ ਸੀਨ 'ਚ ਇਧਰਲੇ ਪਾਸੇ ਤੇ ਭਾਬੀ ਦਾ ਸੀਨ ਵਾ। ਮੈਨੂੰ ਲੱਗਾ ਕਿ ਸ਼ਾਇਦ ਟੇਕ ਆ ਜਾਣ ਥੋੜੇ ਜ਼ਿਆਦਾ, ਤੇ ਤਾਂ ਕਰਕੇ ਮੈਂ ਰਿਕਾਰਡ ਕਰ ਲੈਣਾ। ਚਲੋ ਭਾਬੀ ਜੀ।
Three two one.
ਨਹੀਂ, ਕਾਹਦੀ ਸਹੁੰ ਖਾਣ? ਮੇਰਾ ਮੁੰਡਾ ਵਾਧੂ ਆਇਆ ਵਾ, ਗੱਲ ਤੁਹਾਡੀ ਆਪਸ ਵਿੱਚ ਵਾ। ਨਿਆਣਿਆਂ ਦਾ ਕੀ ਕਸੂਰ ਵਾ?
ਨਹੀਂ ਤੇ ਜਦੋਂ ਕਿਸੇ ਜਦੋਂ ਸੰਦੀਪ ਕਿਸੇ ਤੁਲ ਤੇ ਆਉਂਦਾ ਹੀ ਨਹੀਂ ਗਾਏ, ਤੇ ਫਿਰ ਸਹੁੰ ਹੀ ਖਾਣੀ ਆ, ਹੋਰ ਕੀ ਕਰਨਾ ਵਾ?
ਜਦੋਂ ਭਾਜੀ ਉਹਨਾਂ ਨੇ ਕੋਈ ਕੰਮ ਕੀਤਾ ਨਹੀਂ ਤੇ ਫਿਰ ਕਿੱਦਾਂ ਸਹੁੰ ਖਾ ਲੈਣ?
ਇਹ ਗੱਲ ਦਾ ਆਪੇ ਹੀ ਪਤਾ ਲੱਗ ਜਾਣਾ, ਤੁਸੀਂ ਫਿਕਰ ਨਾ ਕਰੋ। ਜਦੋਂ ਇਹਨੂੰ ਅਸੀਂ ਖੜਿਆ ਨਾ ਸ਼ਾਹ ਕੋ, ਇਹਨੇ ਸਾਰੀ ਗੱਲ ਆਪੇ ਦੱਸਣੀ, ਵੇਖਿਓ ਸਹੀ।
ਉਹ ਡੈਡੀ ਲੈ ਜਾਓ ਜਿੱਥੇ ਮਰਜ਼ੀ ਕਰਨਾ ਤੁਸੀਂ, ਮੈਨੂੰ ਨਹੀਂ ਪਰਵਾਹ ਹੈਗੀ ਕੋਈ।
ਲੈ ਜਾਈਏ ਫਿਰ।
ਕੋਈ ਗੱਲ ਨਹੀਂ, ਜਿੱਥੇ ਜਾਣਾ ਜਾਓ।
ਚਲੋ ਫਿਰ ਡੈਡੀ ਉੱਠੋ, ਇਹ ਵੀ ਗੱਲ ਦਾ ਨਿਬੇੜਾ ਕਰੋ।
ਮੇਰੀ ਗੱਲ, ਉੱਥੇ ਤੈਨੂੰ ਵੇਖ ਲਾ, ਝੂਠੀ ਸਹੁੰ ਨਾ ਖਾਈ, ਸੱਚ ਬੋਲਦੇ ਹੁਣ ਵੀ।
ਨਹੀਂ, ਮੈਂ ਝੂਠੀ ਸਹੁੰ ਕੋ ਖਾਣੀ ਹੈ?
ਨਾ ਉਹਨੂੰ ਕੀ ਲੋੜ ਆ ਸਹੁੰ ਖਾਣ ਦੀ? ਕਿਹੜੀ ਗੱਲੋਂ ਸਹੁੰ ਖਾਣੀ?
ਕੀ ਖਾਂਦੀ?
ਸਹੁੰ ਖਾਣ ਦੀ ਸਹੁੰ ਹੀ ਕਿਹਾ ਸੀ।
ਨਹੀਂ ਭੈਣ ਜੀ, ਗਲਤ ਹੋ ਗਿਆ ਜੀ।
ਹੋ ਗਿਆ ਕਿ
ਨਹੀਂ ਨਹੀਂ, ਫੋਨ ਤੇ ਉਹ ਤਾਂ ਕੋਈ ਨਹੀਂ, ਮੈਂ ਕਰ ਲੂੰਗਾ।
ਉਹਦਾ ਨਾ ਗਲਾ ਜਿਹਾ ਵੀ ਬੈਠਾ ਵਾ।
ਠੀਕ ਵਾ।
ਉੱਥੇ ਤੈਨੂੰ ਵੇਖ ਲਾ, ਝੂਠੀ ਸਹੁੰ ਨਾ ਖਾਈ, ਸੱਚ ਬੋਲਦੇ ਹੁਣ ਵੀ।
ਸਹੁੰ ਨਹੀਂ ਭੈਣ ਜੀ, ਸਹੀ ਨਿਕਲਿਆ ਮੂੰਹ 'ਚ।
ਸਹੁੰ ਖਾ।
ਨਹੀਂ ਸਹੀ, ਠੀਕ ਹੀ ਆ। ਉਹਨੇ ਕਿ ਲੋੜ ਹੀ ਸਹੁੰ ਖਾਣ ਦੀ।
ਹਾਂ।
ਤੇ ਇੱਥੋਂ ਮੁੜ ਕੇ ਇਹ ਗੱਲ, ਅਸੀਂ ਚੱਲ ਜਾਣਾ ਤਿੰਨਾਂ ਨੇ, ਅਸੀਂ ਉੱਠ ਕੇ ਚੱਲ ਜਾਣਾ ਵਾ।
ਹੂੰ।
ਤੇ ਮੁੜ ਕੇ ਕੀ ਹੋਣਾ ਵਾ ਵੀ ਇਹਨਾਂ ਨੇ ਦੋਵਾਂ ਨੇ ਹੋਏ ਨਾ ਜੋਤ ਦੇ ਦੁਆਲੇ ਵੀ ਬੰਦਾ ਤੇਰਾ ਬੜਾ ਵੱਧ ਵਾ, ਨਹੀਂ ਸਹੁੰਆਂ ਖਵਾਉਂਦਾ ਫਿਰਦਾ ਵਾ, ਆਪਣੇ ਮੁੰਡੇ ਤੁਸੀਂ ਸਹੁੰ ਖਾਓ।
ਅੱਛਾ। ਹਾਂ, ਤੁਸੀਂ ਖਾਂਦੇ ਜੀ?
ਤੇ ਉਹਨਾਂ ਨੇ ਕਹਿਣਾ, ਜੋਤ ਨੇ ਇਹ ਗੱਲ ਕਹਿਣੀ ਆ ਵੀ ਕੋਈ ਗੱਲ ਨਹੀਂ, ਉਹ ਵੀ ਖਾ ਲੈਣਗੇ।
ਇਹਦਾ ਮੌਕਾ ਦੱਸੋ ਵੀ ਤੂੰ ਦੋਵਾਂ ਦੀਆਂ ਘੁਮਾਉਣੀ ਕਿ ਦੋਵੇਂ ਤੇਰੀਆਂ ਘੁਮਾਉਣੀਆਂ।
ਆਹੋ। ਚਲੋ ਜੀ, ਹੁਣ ਇਹੋ ਗੱਲ ਹੀ ਹੋਣੀ ਆ ਵੀ ਭੈਣ ਜੀ ਨੇ ਕਹਿ ਦਿੱਤੀ ਵੀ ਉਹਨੂੰ ਕੀ ਲੋੜ ਆ ਸਹੁੰ ਖਾਣ ਦੀ।
ਚਲੋ ਜੀ।
ਮੈਂ ਕਿਹਾ ਵੀ ਜੇ ਨਹੀਂ ਨਾ ਸਹੁੰ ਖਾਣੀ ਤੇ ਚੱਲ ਫਿਰ ਸ਼ਾਹ ਦੇ ਮੱਥੇ ਲੱਗ ਜਾ ਕੇ ਉਹ ਉਹਨੂੰ ਪੁੱਛ ਲੈਂਦੇ ਆ।
ਤੂੰ ਕਹਿਣਾ ਪੁੱਤ ਚੱਲ।
ਨਹੀਂ ਦੁਬਾਰਾ ਫੇਰ ਕਰਨਾ।
ਇਹੋ ਗੱਲ ਹੀ ਕਹਿਣੀ ਆ ਆਪੀ, ਆਪਾਂ ਹੀ ਕਹਿਣੀ ਆ, ਆਪਾਂ ਚੱਲ ਜਾਣਾ ਉੱਠ ਕੇ।
ਚਲੋ।
Three one. Two one.
ਦੱਸ ਹੁਣ ਬੰਦਾ ਕੀ ਕਰੇ, ਸਾਰੇ ਰੌਲਾ ਪੈ ਗਿਆ ਵਾ ਵੀ ਦਲਜੀ
ਕੱਟ ਕੇ ਕਰਾਈ, ਕੱਟ ਕੇ ਦੁਬਾਰਾ ਕਰ।
Two one.
ਭਾਜੀ ਨੇ ਵਿਚਾਰੇ ਨੇ ਆਇਆ, ਮੈਂ ਕਿੱਥੋਂ ਕਰੀਏ ਸਟਾਰਟ?
ਵੀ ਦੱਸ ਹੁਣ।
Two one.
ਦੱਸ ਹੁਣ ਬੰਦਾ ਇੱਥੇ ਕੀ ਕਰੇ।
ਕੀ ਕਹਿਣਾ ਵਾ? ਜੋਬਨ ਤੇ ਆਪਣੀ ਜਗ੍ਹਾ ਤੇ ਸਹੀ ਸੀ, ਗਲਤ ਤੇ ਦਲਜੀਤ ਸੀ ਜਿਹਨੇ ਗਲਤੀ ਕੀਤੀ।
Two one.
ਪਾਪਾ ਜੀ, ਮੈਂ ਪੈਰ ਲੜ ਜਾਂਦੀ।
Two one.
ਗਲਤੀ ਤੇ ਇਹਦੀ ਇਹ ਹੋਈ ਜਿਹੜਾ ਇਹਦੇ ਪਿਓ ਨੇ ਇਹਨੂੰ ਵੇਖ ਲਿਆ ਉਧਰੋਂ ਨਿਕਲਦੇ ਨੂੰ।
ਮੈਂ ਤਾਂ ਤੁਹਾਨੂੰ ਦੱਸਿਆ ਸੀ ਨਾ, ਡੈਡੀ ਨੇ ਇੱਕ ਨਾ ਇੱਕ ਦਿਨ ਨਾ ਦੱਸ ਦੇਣਾ ਵਾ।
Two one.
Mummy, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਡੈਡੀ ਨੇ ਇੱਕ ਨਾ ਇੱਕ ਦਿਨ ਦੱਸਣਾ ਵਾ।
ਚੱਲ ਪੁੱਤ।
ਕੀ ਹੋ ਗਿਆ ਵਾ?
ਤੇ ਜਾ ਕੇ ਬੇਇੱਜ਼ਤੀ ਕਰਵਾਤੀ ਆ।
ਉਹ ਵੀ ਲਾਲਚੀ ਹੀ ਪੂਰਾ।
ਉਹਨੇ ਪੈਸੇ ਚੁੱਕ ਲਏ ਹੋਣੇ ਆ। ਜਿਹਨੂੰ ਚੁੱਪ ਕਰਕੇ ਦਸ ਹਜ਼ਾਰ ਮਿਲ ਜੇ, ਉਹਨੂੰ ਕੀ ਚਾਹੀਦਾ ਵਾ?
ਨਹੀਂ ਨਹੀਂ, ਇੱਥੇ ਕੱਟ ਲੈ।
ਸਮਝਦੇ ਸੀ।
ਅਜੇ ਤੇ ਇੰਨਾ ਸ਼ੁਕਰ ਕਰ ਉੱਥੇ ਕੈਮਰੇ ਨਹੀਂ ਲੱਗੇ। ਜੇ ਕੈਮਰੇ ਲੱਗੇ ਹੁੰਦੇ ਨਾ, ਫਿਰ ਜ਼ਿਆਦਾ ਪਵਾੜਾ ਪੈਣਾ ਸੀ। ਹੁਣ ਤੇ ਮੁੱਕਰ ਗਿਆ ਵੀ ਮੈਂ ਕੰਮ ਨਹੀਂ ਕਰ ਕਰ
ਨਹੀਂ ਕੇਅਰ।
ਕੋਣੀ ਸੁਣੀ ਜਾਣੀ ਹੁਣ।
ਚਲੋ ਕੋਈ ਨਹੀਂ।
ਮੈਂ ਤਾਂ ਸਗੋਂ ਇੰਨੀ ਗੱਲ ਵੀ ਕਹੀ, ਮੈਂ ਕਿਹਾ ਵੀ ਤੂੰ ਆਪ ਵੇਖ ਤੂੰ ਕਿੱਦਾਂ ਨੌਕਰੀ ਕਰਨ ਡਿਆ, ਤੇ ਮੈਂ ਕਿਹਾ ਤੂੰ ਮੇਰਾ ਕੰਮ ਬੰਦ ਕਰਨ ਤੇ ਤੁਲਿਆ।
Two one.
ਮੈਂ ਤਾਂ ਸਗੋਂ ਇੰਨੀ ਗੱਲ ਵੀ ਕਹੀ, ਮੈਂ ਕਿਹਾ ਵੀ ਤੂੰ ਆਪ ਵੇਖ ਆਪਣੇ ਵੱਲ, ਕੱਲ ਨੂੰ ਤੇਰਾ ਪਤਾ ਲੱਗੂਗਾ ਤੇ ਤੂੰ ਕਿੱਦਾਂ। ਮੈਂ ਮੈਂ ਤੇ ਫਿਰ ਇੰਨੀ ਗੱਲ ਵੀ ਕਹੀ, ਮੈਂ ਕਿਹਾ ਤੂੰ ਆਪਣੇ ਆਪ ਵੱਲ ਵੇਖ।
Two one. Two one.
ਆ ਨਿਕਲਦੀ।
ਨੌਕਰੀ ਕਰਨ ਡੇ ਜੇ, ਚੱਲ ਉਹ ਵੀ ਆਪਣਾ ਕੰਮ ਤੋਰਨ ਡਿਆ ਵਾ ਤੇ ਹੁਣ ਇਦਾਂ ਨਾ ਕਰੋ।
ਡੈਡੀ ਜੀ, ਇਕੱਠੇ ਰਹੇ ਨਾ, ਘਰ ਚੋਂ ਕਪੱਤ ਨਹੀਂ ਮੁੱਕਣਾ। ਕਦੀ ਸੰਦੀਪ ਨੇ ਜੋਤੀ ਜੋਤੀ ਨੂੰ ਜੋ- ਮੈਂ ਕਹਿਣ ਡਿਆ ਸੀ ਵੀ ਕਦੀ ਸੰਦੀਪ ਨਾਲ ਕਦੀ ਜੋਤੀ।
Two one.
Daddy, ਤੁਸੀਂ ਇਕੱਠੇ ਰਹਿਣ ਦੀਆਂ ਗੱਲਾਂ ਕਰਦੇ ਹੋ, ਕਦੀ ਦੁਨੀਆ ਅੱਡ ਹੁੰਦੀ, ਮੈਂ ਇਕੱਲੇ ਨਹੀਂ ਹੋਣਾ ਵਾ।
ਮੈਂ ਇਹਨੂੰ ਸਮਝਾਉਣ ਪੈਣ ਡਿਆ ਵਾ।
ਠੀਕ ਆ।
ਤੇ ਤੁਸੀਂ ਨਾ ਹੁਣ ਚੁੱਪ ਕੀਤੇ ਰਹੋ, ਕਿਸੇ ਕੋ ਗੱਲ ਨਹੀਂ ਕਰਨੀ ਇਹ ਵਾਲੀ।
ਉਹ ਮੈਂ ਤਾਂ ਨਹੀਂ ਇਹ ਗੱਲ ਕਰਦਾ, ਤੁਸੀਂ ਵੀ ਨਾ ਹਿਸਾਬ ਨਾਲ ਕਰਿਓ ਕੰਮ।
ਅੱਗੇ ਆਹ ਗੱਲ ਕਰਕੇ ਤੁਸੀਂ ਨਾ।
ਹਿਸਾਬ ਗਲਤ ਹੋ ਗਿਆ ਤੇਰਾ ਇੱਥੇ।
Two one.
ਤੁਸੀਂ ਵੀ ਨਾ ਕਿਸ ਤਰੀਕੇ ਨਾਲ ਕੰਮ ਕਰਿਓ। ਹੁਣ ਮੈਂ ਤਾਂ ਫਸ ਗਿਆ ਸੀ, ਚਲੋ ਬੰਦਾ ਬੰਦਾ ਖਰਾਬ ਨਿਕਲਿਆ। ਚੱਲ ਕਰੀ।
ਬੰਦਾ ਬੰਦੇ ਦਾ ਦਾਰੂ।
ਨਹੀਂ, ਚਲੋ।
Two one.
Sandeep ਹਨਾ।
ਚਲੋ ਕੋਈ ਗੱਲ ਨਹੀਂ, ਮੈਂ ਵੇਖਾਂ ਕੰਮ।
ਬਸ ਕਰ।